ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਦੀਵਾਲੀ ਵਾਲੀ ਰਾਤ ਨੂੰ ਇੱਕ ਕਰਿਆਨੇ ਦੀ ਦੁਕਾਨ ਚਲਾਉਣ ਵਾਲੇ ਸਾਡੇ ਛੋਟੇ ਵੀਰ ਗਗਨ ਨੂੰ ਦੋਦਾ ਪਿੰਡ ਦੇ ਅੰਦਰ ਪੁਲਿਸ ਨੇ ਬਿਨਾਂ ਕਿਸੇ ਗਲਤੀ ਤੋਂ, ਬਿਨਾਂ ਕਿਸੇ ਗੁਨਾਹ ਤੋਂ ਉਹਨੂੰ ਰਾਤ ਨੂੰ ਉਹਦੇ ਨਾਲ ਬਹੁਤ ਕੁੱਟਮਾਰ ਕੀਤੀ, ਉਹਨੂੰ ਚੌਂਕੀ 'ਚ ਲਗਾਏ ਔਰ ਉਹਦੀ ਸਾਰੀ ਬਾਡੀ ਤੇ ਨਿਸ਼ਾਨ ਪਾਤੇ। ਉਸ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਕੱਲ ਰਾਤ ਦੋਦਾ ਚੌਂਕੀ ਦੇ ਬਾਹਰ ਸਾਰੇ ਕਰਿਆਨਾ ਯੂਨੀਅਨ ਦੇ ਮੈਂਬਰਸ ਨੇ ਔਰ ਕਾਂਗਰਸ ਪਾਰਟੀ ਦੇ ਵਰਕਰਸ ਨੇ ਰਲ ਕੇ ਇੱਕ ਧਰਨਾ ਦਿੱਤਾ ਸੀ। ਅੱਜ ਪੁਲਿਸ ਨੇ ਚਾਲੀ ਅਣਪਛਾਤੇ ਲੋਕਾਂ ਦੇ ਉੱਤੇ ਪਰਚਾ ਦਿੱਤਾ, ਛੱਬੀਆਂ ਨੂੰ ਨਾਮਜ਼ਦ ਕੀਤਾ ਔਰ ਚਾਰਾਂ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਸੀ। ਹੁਣ ਮੈਂ ਉਹਨਾਂ ਆਪਦੇ ਚਾਰ ਭਰਾਵਾਂ ਨੂੰ ਛੁਡਾ ਕੇ ਲਿਆਂਦਾ ਹੈ, ਪਰ ਮੈਂ ਨਾਲ ਹੀ ਨਾਲ ਆਪਦੇ ਮੁਲਾਜ਼ਮ ਭਰਾਵਾਂ ਨੂੰ, ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦੀ ਹੈ ਕਿ ਇਸ ਤਰ੍ਹਾਂ ਦੀ ਧੱਕੇਸ਼ਾਹੀ ਨਾ ਕਰੋ, ਇਹ ਇਸ ਤਰ੍ਹਾਂ ਦੇ ਪਰਚਿਆਂ ਦਾ ਡਰਾਵਾ ਸਾਨੂੰ ਬਿਲਕੁਲ ਨਾ ਪਾਓ। ਨਾ ਅਸੀਂ ਕਦੀ ਪਹਿਲਾਂ ਡਰੇ ਸੀ, ਨਾ ਹੁਣ ਡਰਾਂਗੇ ਔਰ ਇਸ ਤਰ੍ਹਾਂ ਦੀ ਧੱਕੇਸ਼ਾਹੀ ਬਿਲਕੁਲ ਵੀ ਅਸੀਂ ਆਮ ਲੋਕਾਂ ਦੇ ਨਾਲ, ਆਪਦੇ ਭਰਾਵਾਂ ਦੇ ਨਾਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਡਟ ਕੇ ਮੁਕਾਬਲਾ ਕਰਾਂਗੇ ਔਰ ਅੰਤ ਤੱਕ ਅਸੀਂ ਆਪਦੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਖੜਦੇ ਰਵਾਂਗੇ ਔਰ ਲੜਾਈ ਲੜਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।